ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਰਿਆਂ ਦਾ ਨਵੇਂ vlog 'ਚ। ਤੇ ਅੱਜ ਆਪਾਂ ਥੋੜ੍ਹੀ ਬਹੁਤੀ ਗੱਲ ਕਰਨੀ ਸੀ ਜਿਹੜੀਆਂ ਆਪਣੀਆਂ ਪੱਕੀਆਂ ਵੱਟਾਂ ਹੁੰਦੀਆਂ ਸਾਂਝੀਆਂ ਇੱਕ ਦੂਜੇ ਨਾਲ, ਉਹਨਾਂ 'ਤੇ ਸਪਰੇਅ ਕਰਨ ਦਾ ਤਰੀਕਾ ਜਾਂ ਸਪਰੇਅ ਕਦੋਂ ਕਰਨੀ ਚਾਹੀਦੀ ਆ ਅਤੇ ਝੋਨਾ ਲਾਉਣ ਤੋਂ ਪਹਿਲਾਂ ਕਰਨੀ ਚਾਹੀਦੀ ਆ, ਬਾਅਦ 'ਚ ਕਰਨੀ ਚਾਹੀਦੀ ਆ, ਕਿਹੜੀ ਕਰਨੀ ਚਾਹੀਦੀ ਆ, ਕਿੰਨੇ ਦਿਨਾਂ ਵਾਲੀ ਕਰਨੀ ਚਾਹੀਦੀ ਆ, ਉਹਦੇ ਬਾਰੇ ਗੱਲਬਾਤ ਕਰਨੀ ਆ। ਜਿਹੜੇ ਬੰਦਿਆਂ ਨੇ ਇਸ ਚੀਜ਼ ਬਾਰੇ ਥੋੜ੍ਹਾ ਬਹੁਤਾ ਜਾਣਕਾਰੀ ਹੈਗੀ ਆ, ਉਹ ਕਮੈਂਟਾਂ 'ਚ ਵੀ ਦੱਸ ਸਕਦਾ, ਆਪਦੇ ਵਿਚਾਰ ਸ਼ੇਅਰ ਕਰ ਸਕਦਾ, ਅਤੇ ਜਿਹੜੇ ਬੰਦੇ ਨੂੰ ਹੈ ਨਹੀਂ ਉਹ ਇਹ ਵੀਡੀਓ ਦੇਖ ਸਕਦਾ। ਜਿੰਨੀ ਕੁ ਆਪਾਂ ਨੂੰ ਆ, ਆਪਾਂ ਉਹਦੇ ਬਾਰੇ ਦੱਸਾਂਗੇ, ਕੋਸ਼ਿਸ਼ ਕਰਾਂਗੇ ਜਿੰਨੀ ਕੁ ਹੈਗੀ ਆ। ਜਿਹੜਾ ਆਹ ਝੋਨਾ ਇਹ ਹੋਰ ਕਿਸੇ ਘਰ ਦਾ ਅਤੇ ਆਹ ਹੈਗਾ ਆਪਣਾ ਝੋਨਾ, ਮਤਲਬ ਆਹ ਹੈਗਾ ਬਾਸਪਤੀ ਗਿਆਰਾਂ ਇੱਕੀ ਅਤੇ ਜਿਹੜਾ ਆਹ ਝੋਨਾ ਇਹ ਪਰਮਲ ਵੈਰਾਈਟੀ ਆ। ਇਹਨਾਂ ਨੇ ਸਪਰੇਅ ਕੀਤੀ ਆ ਹੁਣ, ਕੱਲ੍ਹ ਪਰਸੋਂ ਦੋ ਕੁ ਦਿਨ ਹੋ ਗਏ ਗ੍ਰਾਮੋਕਸੋਨ ਕੀਤੀ ਆ। ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸ ਦਿੰਦਾ ਵੀ ਗ੍ਰਾਮੋਕਸੋਨ ਅਤੇ ਰਾਉਂਡ ਅਪ 'ਚ ਫਰਕ ਕੀ ਹੁੰਦਾ। ਜਿਹੜੀ ਰਾਉਂਡ ਅਪ ਆ, ਆਪਾਂ ਰਾਉਂਡ ਅਪ ਕੀਤੀ ਆ, ਬਾਈ ਨੇ ਗ੍ਰਾਮੋਕਸੋਨ ਕੀਤੀ ਆ। ਗ੍ਰਾਮੋਕਸੋਨ ਉਸੇ ਦਿਨ ਸ਼ਾਮ ਤੱਕ ਘਾਹ ਨੂੰ ਪੀਲਾ ਪਾ ਦਿੰਦੀ ਆ ਅਤੇ ਜਿਹੜੀ ਰਾਉਂਡ ਅਪ ਆ ਇਹ ਘੱਟੋ ਘੱਟ ਪੰਜ ਤੋਂ ਸੱਤ ਦਿਨ ਲੱਗਦੇ ਆ ਇਹਨੂੰ ਪੀਲਾ ਪੈਣ 'ਚ। ਉਦੋਂ ਬਾਅਦ ਇਹ ਅਸਰ ਵੀ ਥੋੜ੍ਹਾ ਜਿਹਾ ਲੰਮਾ ਰੱਖਦੀ ਆ, ਪਰ ਇਹਦੇ ਨੁਕਸਾਨ ਵੀ ਹੈਗੇ ਆ। ਜਿਹੜੀ ਰਾਉਂਡ ਅਪ ਆ, ਇਹਦੇ ਨੁਕਸਾਨ ਇਹ ਹੈਗੇ ਆ ਵੀ ਇਹ ਵੱਟਾਂ ਨੂੰ ਖੋਖਲਾ ਕਰ ਦਿੰਦੀ ਹੈ, ਵਿੱਚ ਵੜ ਜਾਂਦੀ ਹੈ ਜ਼ਮੀਨ ਦੇ। ਅਤੇ ਇਹਦੇ ਫਾਇਦੇ ਇਹ ਹੈਗੇ ਵੀ ਆਪਾਂ ਨੂੰ ਵਾਰੀ ਵਾਰੀ ਡਰੰਮੀ ਚੱਕਣੀ ਨਹੀਂ ਪੈਂਦੀ, ਕਿਤੇ ਨਾ ਕਿਤੇ ਜ਼ਿਆਦਾ ਡੋਜ਼ ਪੈ ਜੇ ਅਤੇ ਨਾਲੋਂ ਵੀ ਚੱਕ ਦਿੰਦੀ ਆ। ਇਸ ਆਪਾਂ ਇਸ ਵੱਟ 'ਤੇ ਵੀ ਕੀਤੀ, ਇਹ ਵੀ ਰਾਉਂਡ ਅਪ ਹੀ ਕੀਤੀ, ਇਹਨੂੰ ਕੀਤੀ ਨੂੰ ਹੋ ਗਏ ਦਸ ਬਾਰਾਂ ਦਿਨ, ਅਤੇ ਬਾਈ ਹੋਰਾਂ ਨੇ ਕੀਤੀ ਆ ਗ੍ਰਾਮੋਕਸੋਨ ਨਾਲ ਦੀ ਵੱਟ 'ਤੇ ਇੱਧਰਲੇ ਪਾਸੇ। ਜਿਹੜੀ ਗ੍ਰਾਮੋਕਸੋਨ ਆ ਉਹ ਦੂਜੇ ਮਤਲਬ ਉਸੇ ਦਿਨ ਹੀ ਅਸਰ ਕਰ ਜਾਂਦੀ ਆ। ਉਹ ਪੈਂਦੀ ਆ, ਡੋਜ਼ ਉਹਦੀ ਹੈਗੀ ਆ ਡਰੰਮੀ ਦੀ ਸੌ ਕੁ ਗ੍ਰਾਮ, ਲੋਕ ਇੱਕ ਸੌ ਵੀਹ ਵੀ ਪਾ ਦਿੰਦੇ ਆ, ਵਿੱਚ ਨੂਣ ਦੀਆਂ ਪੁੜੀਆਂ ਵੀ ਪਾ ਦਿੰਦੇ ਆ ਜਿਹੜੀ ਗ੍ਰਾਮੋਕਸੋਨ ਆ। ਅਤੇ ਜਿਹੜੀ ਹੁੰਦੀ ਆ ਰਾਉਂਡ ਅਪ, ਉਹ ਪੈਂਦੀ ਦੋ ਸੌ ਗ੍ਰਾਮ ਡੋਜ਼ ਆ ਅਤੇ ਵਿੱਚ ਜੇ ਸੌ ਕੁ ਗ੍ਰਾਮ ਕਈ ਵਾਰਾਂ ਗ੍ਰਾਮੋਕਸੋਨ ਬੰਦੇ ਪਾ ਦਿੰਦੇ ਆ ਵੀ ਛੇਤੀ ਮੱਚ ਜੂਗਾ ਅਤੇ ਅਸਰ ਵੀ ਲੰਮਾ ਰਹਿ ਜੂਗਾ। ਗੱਲਾਂ ਦੋਵੇਂ ਰਲ ਜਾਂਦੀਆਂ ਗੀਆਂ। ਅਤੇ ਅੱਜ ਆਪਾਂ ਦੋਵਾਂ ਦੇ ਫਰਕ ਬਾਰੇ ਗੱਲ ਕਰਦੇ ਹਾਂ। ਮੈਂ ਜ਼ਿਆਦਾ ਰਿਕਮੈਂਡ ਕਰਦਾ ਗ੍ਰਾਮੋਕਸੋਨ ਨੂੰ, ਇਹ ਸਸਤੀ ਓ ਪੈਂਦੀ ਆ, ਤਿੰਨ ਸਾਢੇ ਤਿੰਨ ਸੌ ਦਾ ਲੀਟਰ ਆ, ਦਸ ਡਰਮੀਆਂ ਨਿਕਲ ਜਾਂਦੀਆਂ ਅਤੇ ਇਹਦਾ ਨੁਕਸਾਨ ਕੋਈ ਨਹੀਂ ਗਾ ਆਪਣੇ ਖੇਤ ਨੂੰ ਜੇ ਤਰੀਕੇ ਨਾਲ ਕੀਤੀ ਜਾਵੇ। ਹੁਣ ਬਾਈ ਹੋਰਾਂ ਨੇ ਕੀਤੀ ਆ, ਨਾਲੋਂ ਨਾਲੋਂ ਪੱਤੇ ਮੇਰੇ ਵੀ ਚੱਕਤੇ ਅਤੇ ਆਪਦੇ ਵੀ ਚੱਕਤੇ, ਪਤਾ ਨਹੀਂ ਹਵਾ ਹੁਵਾ 'ਚ ਕਰਤੀ, ਪਤਾ ਨਹੀਂ ਕਿਵੇਂ ਕੀਤੀ ਆ। ਅਤੇ ਜਿਹੜੀ ਰਾਉਂਡ ਅਪ ਆ ਉਹਦਾ ਅਸਰ ਲੰਮਾ, ਉਹਦੇ ਪਰ ਨੁਕਸਾਨ ਹੈਗੇ ਆ, ਵੱਟ ਨੂੰ ਨੁਕਸਾਨ ਆ, ਝੋਨੇ ਨੂੰ ਵੀ ਨੁਕਸਾਨ ਆ, ਨਾਲੋਂ ਨਾਲੋਂ ਜ਼ਮੀਨ ਨੂੰ ਖੋਖਲਾ ਕਰ ਦਿੰਦੀ, ਵਿੱਚ ਵੜ ਜਾਂਦੀ ਜ਼ਮੀਨ ਦੇ। ਦੋਵੇਂ ਸਪਰੇਆਂ ਨੂੰ ਗਿੱਲੀ ਵੱਟ 'ਤੇ ਕਰਨਾ ਚਾਹੀਦਾ, ਗਿੱਲੀਆਂ ਵੱਟਾਂ ਹੋਣ, ਵੱਟਾਂ ਗਿੱਲੀਆਂ ਹੋਣ, ਘਾਹ ਜਿੰਨਾ ਮਰਜ਼ੀ ਹੋਵੇ ਦੋਵੇਂ ਹੀ ਮਾਰ ਦਿੰਦੀਆਂ, ਇੱਕ ਹੌਲੀ ਮਾਰਦੀ ਆ, ਇੱਕ ਤੇਜ਼ ਮਾਰਦੀ ਆ। ਅੱਜ ਕੱਲ੍ਹ ਪੁੜੀਆਂ ਜਿਹੀਆਂ ਵੀ ਆਉਂਦੀਆਂ, ਪਰ ਸਾਲਟ ਵਿੱਚ ਤਕਰੀਬਨ ਤਕਰੀਬਨ ਉਹੀ ਹੁੰਦੇ ਆ, ਕਿਉਂਕਿ ਸਾਲਟ ਆਪਾਂ ਨੂੰ ਪੜ੍ਹਨੇ ਚਾਹੀਦੇ ਆ। ਮੈਂ ਵੀ ਕੋਸ਼ਿਸ਼ ਕਰਦਾ ਹੁੰਦਾ ਹੁਣ ਵੀ ਸਾਲਟ ਪੜ੍ਹੇ ਜਾਣ, ਸਾਲਟਾਂ ਬਾਰੇ ਦੱਸਿਆ ਜਾਵੇ। ਆਹ ਹੁਣ ਲੰਮੀ ਵੱਟ ਹੈ, ਇਹਨਾਂ ਨੇ ਨਾਲੋਂ ਨਾਲੋਂ ਆਪਣਾ ਵੀ ਝੋਨਾ ਕਈ ਥਾਵਾਂ 'ਤੇ ਨਾ ਉੱਥੇ ਸਪਰੇਅ ਮਾਰਤੀ। ਇਹ ਵੱਟ ਉਹ ਜਿੱਥੋਂ ਤੱਕ ਝੋਨਾ ਵੱਡਾ ਵੱਡਾ ਦੀਂਹਦਾ, ਨਾਲ ਨਾਲ ਆਪਣਾ ਖੇਤ ਆ ਜਿਹੜਾ ਠੇਕੇ 'ਤੇ ਲਿਆ ਵਿਆ, ਅਤੇ ਇਹ ਨਾਲ ਨਾਲ ਸਾਰੇ ਹੀ ਇਹਨਾਂ ਨੇ ਆਪਣਾ ਵੀ ਨੁਕਸਾਨ ਕੀਤਾ ਅਤੇ ਆਪ ਦਾ ਵੀ ਕੀਤਾ। ਤੁਸੀਂ ਬੂਟੇ ਦੇਖਦੇ ਹੋਵੋਗੇ ਆ ਵੀ ਨਾਲ ਇਹਨਾਂ ਦੇ ਵੀ ਖਰਾਬ ਹੋਏ ਆ ਅਤੇ ਆਪਣੇ ਵੀ ਹੋਏ ਆ। ਚਲੋ ਇਹ ਤਾਂ ਹੋ ਗਈ ਗੱਲ, ਚਲੋ ਛੋਟੀ ਗੱਲ ਆ। ਮੇਰੇ ਹਿਸਾਬ ਨਾਲ ਜਿਹੜੀ ਗ੍ਰਾਮੋਕਸੋਨ ਆ ਉਹ ਝੋਨਾ ਲਾਉਣ ਤੋਂ ਕੋਈ ਇੱਕ ਦੋ ਦਿਨ ਪਹਿਲਾਂ ਹੀ ਕਰ ਦੇਵੇ, ਤਾਂ ਜੋ ਨਾ ਤਾਂ ਆਪਣੇ ਝੋਨੇ ਦਾ ਨੁਕਸਾਨ ਹੋਵੇ, ਨਾ ਗੁਆਂਢੀਆਂ ਦਾ ਹੋਵੇ, ਨਾ ਹੀ ਫਿਰ ਘਾਹ ਛੇਤੀ ਕੋਸ਼ਿਸ਼ ਕਰਦਾ ਵੀ ਝੋਨੇ ਦੇ ਵਿੱਚ ਵੜਾਂ ਮੈਂ। ਜਦੋਂ ਆਪਾਂ ਝੋਨਾ ਲਾ ਕੇ ਸਪਰੇਅ ਕਰਦੇ ਹਾਂ, ਲਾਲਚ ਕਰ ਲੈਂਦੇ ਹਾਂ ਵੀ ਉਦੋਂ ਬਾਅਦ ਵੱਟਾਂ ਨਹੀਂ ਬਣਾਉਣੀਆਂ ਪੈਣੀਆਂ, ਝੋਨਾ ਲਾ ਲਈਏ, ਉਹ ਚੀਜ਼ਾਂ ਵੀ ਹੈਗੀਆਂ, ਪਰ ਕਿਤੇ ਨਾ ਕਿਤੇ ਫਾਇਦੇ ਹੈਗੇ ਉਹਦੇ ਵੀ, ਪਰ ਕਿਤੇ ਨਾ ਕਿਤੇ ਝੋਨਾ ਲਾਉਣ ਤੋਂ ਪਹਿਲਾਂ ਹੀ ਕਰ ਲਏ ਸਪਰੇਅ ਵੱਟਾਂ 'ਤੇ। ਪਹਿਲਾਂ ਕਰਨ ਦੇ ਫਾਇਦੇ ਜ਼ਿਆਦੇ ਆ, ਬਾਅਦ 'ਚ ਕਰਨ ਦੇ ਨੁਕਸਾਨ ਹੈਗੇ ਆ ਥੋੜ੍ਹੇ ਬਹੁਤੇ, ਪਰ ਫਾਇਦੇ ਫਾਇਦੇ ਹੈਗੇ ਥੋੜ੍ਹੇ ਬਹੁਤੇ, ਪਰ ਨੁਕਸਾਨ ਵੀ ਹੈਗੇ ਆ। ਹੁਣ ਬਾਈ ਨੇ ਕੀਤੀ ਆ, ਇੱਥੋਂ ਆਹ ਝੋਨੇ 'ਤੇ ਵੱਜ ਗਈ, ਹੁਣ ਗ੍ਰਾਮੋਕਸੋਨ ਮਾਰੀ ਇਹਨਾਂ ਨੇ, ਹੁਣ ਇਹ ਝੋਨੇ ਦਾ ਨੁਕਸਾਨ ਵੀ ਹੋਇਆ ਇੱਥੋਂ। ਜੇ ਪਹਿਲਾਂ ਹੋਈ ਹੁੰਦੀ ਇੱਕ ਦੋ ਦਿਨ ਤੇ ਫਿਰ ਨੁਕਸਾਨ ਨਹੀਂ ਨਾ ਹੋਣਾ ਸੀ। ਹੁਣ ਆਹ ਆਹ ਦੇਖੋ ਬਾਈ ਜੀ ਨੇ ਜਮਾਂ ਹੀ ਚੱਕਤਾ ਝੋਨਾ ਨਾਲੋਂ ਨਾਲੋਂ, ਸਾਡੇ ਵੀ ਇੱਧਰ ਅਸਰ ਪਾਤਾ ਥੋੜ੍ਹਾ ਬਹੁਤਾ, ਵੀ ਨੁਕਸਾਨ ਨਾ ਹੋਵੇ। ਗ੍ਰਾਮੋਕਸੋਨ ਨਾਲੋਂ ਤੁਸੀਂ ਰਾਉਂਡ ਅਪ ਕਰ ਦਿਓ, ਵੱਟਾਂ ਦਾ ਜਿੰਨਾ ਕੁ ਨੁਕਸਾਨ ਹੁੰਦਾ ਨਾ ਉਨਾ ਕੁ ਆਪਾਂ ਝੋਨਾ ਲਾਉਣ ਤੋਂ ਪਹਿਲਾਂ ਮਿੱਟੀ ਤੋਂ ਲਾਉਣੀ ਹੁੰਦੀ ਹੈ ਵੱਟ ਨਾਲ, ਇਹ ਤਾਂ ਪੱਕੀ ਉਹ ਗੱਲ ਆ, ਮਿੱਟੀ ਲਾਏ ਬਿਨਾਂ ਤਾਂ ਸਰਦਾ ਹੀ ਨਹੀਂ। ਹੁਣ ਸਲ ਆਹ ਵਾਹਣ ਨੀਵਾਂ, ਆਹ ਖੇਤ ਉੱਚਾ, ਉੱਚੇ ਖੇਤ ਵਾਲੇ ਨੂੰ ਤਾਂ ਮਿੱਟੀ ਲਾਉਣੀ ਓ ਪੈਣੀ ਆ, ਲਾਏ ਬਿਨਾਂ ਸਰਨਾ ਹੀ ਨਹੀਂ। ਸੋ ਮੈਂ ਉਹ ਗੱਲ ਕਰਦਾ ਵੀ ਸਾਰੇ ਜਣੇ ਇਹਨਾਂ ਚੀਜ਼ਾਂ ਦਾ ਥੋੜ੍ਹਾ ਥੋੜ੍ਹਾ ਖਿਆਲ ਰੱਖੀਏ ਨਾ, ਨਾਲੇ ਆਪਾਂ ਵੱਟਾਂ ਨਾਲੋਂ ਝੋਨਾ ਬਚਾ ਲਾਂਗੇ, ਨਾਲੇ ਗੰਦ ਨਹੀਂ ਹੋਣ ਦਿੰਦੇ। ਸੋ ਸਾਰੇ ਜਣੇ ਖਿਆਲ ਰੱਖਿਆ ਕਰੋ। ਧੰਨਵਾਦ ਜੀ ਸਾਰਿਆਂ ਦਾ, ਵੀਡੀਓ ਦੇਖਣ ਲਈ ਬਣੇ ਰਹੋ।